ਇਹ ਘਰ ਦੇ ਥੱਲੇ ਜੇ ਆ ਜਾਓ ਮਰਾ। ਨਿੱਕੇ ਨਿੱਕੇ ਬੱਚੇ ਆ, ਦਿਹਾੜੀਦਾਰ ਆ ਮੇਰਾ ਮੁੰਡਾ, ਜਿਹਦੇ ਵਿੱਚ ਮੈਂ ਰਹਿੰਦੀ। ਬਹੁਤ ਮੁਸ਼ਕਿਲ ਦੇ ਘਰ ਸੌਂਦੇ ਦਾ।
ਜਦੋਂ ਪਾਣੀ ਆਇਆ, ਸਾਨੂੰ ਤਾਂ ਪਤਾ ਨਹੀਂ ਚੱਲਿਆ ਕਿਹੜੇ ਮੌਕੇ ਪਾਣੀ ਆ ਗਿਆ। ਪਾਣੀ ਸਾਡੇ ਇੰਨਾ ਨਾ ਆ ਗਿਆ ਤੇ ਕੰਧਾਂ ਸਾਰੀਆਂ ਵਹਿ ਗਈਆਂ। ਅਸੀਂ ਭਾਜੀ ਇੱਥੇ ਹੀ ਤੇ ਪਰ ਨੁਕਸਾਨ ਉਹ ਮਾਈ ਦੀ ਸੱਟ ਤੇ ਗੋਡੇ ਤੇ ਸੱਟ ਲੱਗ ਗਈ।
ਹੋਏ ਹੋਏ, ਤੇ ਨੁਕਸਾਨ ਤਾਂ ਨਹੀਂ ਹੋਇਆ? ਗਲੀਆਂ ਦੇ ਵਿੱਚ ਕੋਈ ਪਹੁੰਚਿਆ ਵੀ ਨਹੀਂ ਹੈਗਾ ਪਹਿਲਾਂ।
ਨਹੀਂ, ਨਹੀਂ ਆਇਆ ਕੋਈ।
ਤੇ ਬਾਬਾ ਜੀ ਆਏ ਨੇ, ਕਿੰਨੀ ਕੁ ਮਦਦ ਕਰਕੇ ਗਏ ਨੇ?
ਬਸ ਬਾਬਾ ਜੀ ਮਦਦ ਤੇ ਸਿਰਫ 10,000 ਕਰਕੇ ਗਏ ਆ।
ਲੈ ਜੀ ਇਹ।
ਇਹ ਪਿੰਡ ਝਬਕਰਾ ਜੇ।
ਹੂੰ।
ਹਾਂਜੀ।
ਤੇ ਇਹ ਕੀ ਹਾਲਾਤ ਕਿਵੇਂ ਬਣੇ ਨੇ ਇਹ?
ਬਹੁਤ ਭਾਜੀ, ਜਦੋਂ ਪਾਣੀ ਆਇਆ, ਸਾਨੂੰ ਤਾਂ ਪਤਾ ਨਹੀਂ ਚੱਲਿਆ ਕਿਹੜੇ ਮੌਕੇ ਪਾਣੀ ਆ ਗਿਆ। ਪਾਣੀ ਸਾਡੇ ਇੰਨਾ ਨਾ ਆ ਗਿਆ ਤੇ ਕੰਧਾਂ ਸਾਰੀਆਂ ਵਹਿ ਗਈਆਂ ਤੇ ਸਾਨੂੰ ਮਤਲਬ ਵੀ ਰੋਟੀ ਪਾਣੀ ਬਣਾਉਣ ਦੀ ਵੀ ਬਹੁਤ ਆਵਾਜਾਈ ਆ ਗਈ, ਬਹੁਤ ਪਰੇਸ਼ਾਨੀ ਹੋ ਗਈ ਸਾਨੂੰ।
ਹੂੰ। ਵਾਹਿਗੁਰੂ। ਹੂੰ। ਹੂੰ। ਹੂੰ।
ਹਾਂਜੀ।
ਤੇ ਫਿਰ ਜਦੋਂ ਇਹ ਵਿਪਤਾ ਵਾਪਰੀ ਹੈ ਵੀ ਜਿੱਦਾਂ ਜਿਹੜੀ ਬਾਲਿਆਂ ਦੀ ਛੱਤ ਆ ਉਹ ਡਿੱਗੀ ਆ, ਤਾਂ ਉਸ ਸਮੇਂ ਤੁਸੀਂ ਕਿੱਥੇ ਮੌਜੂਦ ਸੀਗੇ?
ਅਸੀਂ ਭਾਜੀ ਇੱਥੇ ਹੀ ਤੇ ਪਰ ਨੁਕਸਾਨ ਉਹ ਮਾਈ ਦੀ ਸੱਟ ਤੇ ਗੋਡੇ ਤੇ ਸੱਟ ਲੱਗ ਗਈ,
ਹੋਏ ਹੋਏ, ਤੇ ਨੁਕਸਾਨ ਤਾਂ ਨਹੀਂ ਹੋਇਆ? ਹੂੰ। ਹੂੰ।
ਉਹਨਾਂ ਦੀ ਲੱਗੀ ਸੱਟ।
ਹੂੰ।
ਤੇ ਇਹ ਘਰ ਦੇ ਵਿੱਚ 8 ਜੀ ਆ, ਦੋ ਬੱਚੇ ਆ ਛੋਟੇ ਤੇ ਵੀ ਦੋ ਤਿੰਨ ਵੱਡੇ ਆ।
ਕਿੰਨੇ ਜੀ ਹੈ ਜੀ ਇਸ ਘਰ ਦੇ ਵਿੱਚ? ਅੱਠ ਜੀ ਹੈ। ਹੂੰ। ਹੂੰ।
ਹਾਂਜੀ, ਤੇ ਦੋ ਜੀ ਤੇ ਇੱਕ ਮਾਤਾ ਸਾਡੇ ਵਿੱਚ ਰਹਿੰਦੀ।
ਅੱਛਾ ਜੀ।
ਹਾਂਜੀ।
ਤੇ ਸਾਰੇ ਘਰੇ ਹੀ ਸੀਗੇ ਉਸ ਸਮੇਂ?
ਹਾਂਜੀ, ਇੱਥੇ ਬੈਠੇ ਤੇ ਰੋਟੀ ਖਾਣ ਦੇ ਸੀ, ਪਤਾ ਨਹੀਂ ਲੱਗਾ ਕਿਹੜੇ ਮੌਕੇ ਪਾਣੀ ਆ ਗਿਆ।
ਓਏ ਹੋਏ। ਹੂੰ।
ਹਾਂਜੀ।
ਫਿਰ ਜਦੋਂ ਇਹ ਕੰਧ ਡਿੱਗੀ ਹੈ, ਇਹ ਬਰਸਾਤਾਂ ਕਰਕੇ ਡਿੱਗੀ ਹੈ ਕਿ ਪਾਣੀ ਜਦੋਂ ਸੈਲਾਬ ਕਰਕੇ?
ਨਹੀਂ ਨਹੀਂ, ਪਾਣੀ ਕਾਰਨ, ਨਹੀਂ ਨਹੀਂ, ਪਾਣੀ ਕਾਰਨ ਆਇਆ, ਪਾਣੀ ਕਾਰਨ ਹੋਇਆ।
ਹੂੰ। ਹੂੰ। ਤੇ ਹੁਣ ਕੀ ਲੱਗਦਾ ਵੀ ਫਿਰ ਖਰਚਾ ਹੋਊਗਾ ਵੀ ਜਿਹੜਾ ਇਹ ਮਕਾਨ ਜਦੋਂ ਇੱਕ ਵਿਅਕਤੀ ਬਣਾਉਂਦਾ?
ਖਰਚਾ ਹੁਣ ਦੇਖੋ, ਹੁਣ ਵੀ ਸਾਰੇ ਬਹਿ ਗਏ ਦੇ ਆ, ਹੁਣ ਤੇ ਇਹ ਤੇ ਦੁਬਾਰਾ ਪੁੱਟ ਕੇ ਬਣਾਉਣੇ ਪੈਣਗੇ।
ਹੂੰ। ਇਹ ਬਹਿ ਗਏ ਸਾਰੇ ਇੱਕ ਵਾਰੀ ਜ਼ਰੂਰ ਮੈਂ ਕਹੂੰਗਾ ਤਸਵੀਰਾਂ ਦਿਖਾਉਣ ਨੂੰ ਕਹੂੰਗਾ ਵੀ ਕਿਵੇਂ ਜਿਹੜਾ ਸਾਰਾ
ਆ ਸਾਰੇ ਬਹਿ ਗਏ, ਦੇਖੋ ਨਾ, ਦੇਖੋ ਅੰਦਰ ਵੜਨ ਤੋਂ ਖਤਰਾ ਆਣ ਡਿਆ, ਡਰ ਆਣ ਡਿਆ ਤੁਹਾਨੂੰ। ਦੇਖੋ ਤੋੜਾ ਤੋੜਾ ਸਾਰਾ ਹੀ ਮਤਲਬ ਕਿ ਬਹਿ ਗਏ ਦਾ ਨਾਲ ਨਾਲ ਦਾ ਆਹ ਪੂਰਾ ਕਮਰਾ ਇੱਧਰ ਦੇਖੋ।
ਇਹ ਸਾਰਾ ਮਤਲਬ ਬਹਿ ਗਿਆ ਹੈ ਨਾ ਇਹ।
ਹਾਂ, ਸਾਰਾ ਪਾਣੀ ਦੇ ਨਾਲ ਹੀ ਪੈ ਗਿਆ। ਬਹੁਤ ਪਰੇਸ਼ਾਨੀ ਹੋਣ ਡਈ ਸਾਨੂੰ ਰਹਿਣ ਵਾਸਤੇ। ਕਿਸੇ ਦੇ ਘਰ ਰਹੀਏ ਤੇ ਤੁਹਾਨੂੰ ਪਤਾ ਅੱਜ ਕੱਲ੍ਹ ਨੂੰਹ ਸੱਸ ਦੀ ਲੜਾਈ ਹੋ ਜਾਂਦੀ, ਕਹਿਣਾ ਇਹਨਾਂ ਦੇ ਕਾਰਨ ਘਰੇ ਵੀ ਹੁੰਦੀ ਆ।
ਕਿੰਨੇ ਕੁ ਚਿਰ? ਹਾਂ, ਬਿਲਕੁਲ ਬਾਹਰ। ਹੂੰ।
ਬਹੁਤ ਪਰੇਸ਼ਾਨੀ ਸਾਨੂੰ ਹੋਣ ਡਈ ਹੈ ਤੇ ਜੇ ਤੇ ਚਲੋ ਮਾਲਕ ਦੀ ਕਿਰਪਾ ਤੇ ਕਿਤੇ ਘਰ।
ਹੁਣ ਰਹਿਣ ਸਹਿਣ ਕਿੱਥੇ ਹੋ ਰਿਹਾ ਵੀ?
ਦੇ ਘਰ ਹੀ ਤੁਹਾਨੂੰ ਮੈਂ ਕਹਿ, ਹਾਂਜੀ, ਗਵਾਂਢੀਆਂ ਦੇ ਘਰ ਰਹਿਣ ਡੇ।
ਗੁਆਂਢੀਆਂ ਦੇ ਰਹਿੰਦੇ।
ਸਾਡਾ ਕੱਪੜਾ ਲੀੜਾ ਸਾਰਾ ਵੇਖੋ ਕਿਸ ਤਰ੍ਹਾਂ ਪਏ ਦਾ, ਇਸ ਤਰ੍ਹਾਂ ਵੇਖੋ ਬੰਨ੍ਹ ਬੰਨ੍ਹ ਕੇ ਰੱਖੇ ਦਾ ਅਸੀਂ ਤੇ
ਹੂੰ। ਹੂੰ। ਕਹਿੰਦੇ ਜਦੋਂ ਇੱਕ ਵਸਿਆ ਵਸਾਇਆ ਘਰ ਇੱਕ ਸਾਲ ਉੱਜੜ ਜਾਂਦਾ ਇਸ ਤਰ੍ਹਾਂ, ਤੇ ਮੁੜ ਲੀਕ ਤੇ ਆਉਣ ਨੂੰ ਕਿੰਨਾ ਕੁ ਸਮਾਂ ਲੱਗਿਆ?
ਉੱਜੜ ਜਾਂਦਾ। ਹਾਂਜੀ ਹਾਂਜੀ। ਬਹੁਤ ਸਮਾਂ ਲੱਗਦਾ ਹੈ ਭਾਜੀ, ਬਹੁਤ ਸਮਾਂ ਲੱਗਦਾ।
ਕਾਰੋਬਾਰ ਕੀ ਹੈ ਜੀ ਆਪਣਾ?
ਕਾਰੋਬਾਰ ਇਹੀ ਦਿਹਾੜੀ ਦਿਹੂੜੀ ਲਾਉਂਦੇ ਆ ਵਿਚਾਰੇ, ਕਿਸੇ ਮੌਕੇ ਮਿਲਦੀ। ਬਾੜ ਕਾਰਨ ਪਾਣੀ ਸਾਰੇ ਆਗਦਾ, ਦਿਹਾੜੀ ਵੀ ਹੈ ਨਹੀਂ ਕਿਤੇ ਵੀ ਹੁਣ ਵਿਹਲੇ, ਤੇ ਕਿਤੇ ਰਾਸ਼ਨ ਆ ਜਾਂਦਾ, ਕਿਤੇ ਮਿਲ ਜਾਂਦਾ ਤੇ ਬਣਾ ਲਈਦੀ।
ਹੂੰ। ਕਹਿੰਦੇ ਇਹ ਗਲੀਆਂ ਦੇ ਵਿੱਚ ਕੋਈ ਪਹੁੰਚਿਆ ਵੀ ਨਹੀਂ ਹੈਗਾ ਪਹਿਲਾਂ।
ਨਹੀਂ, ਨਹੀਂ ਆਇਆ ਕੋਈ।
ਤੇ ਬਾਬਾ ਜੀ ਆਏ ਨੇ, ਕਿੰਨੀ ਕੁ ਮਦਦ ਕਰਕੇ ਗਏ ਨੇ?
ਬਸ ਬਾਬਾ ਜੀ ਮਦਦ ਤੇ ਸਿਰਫ 10,000 ਕਰਕੇ ਗਏ ਆ।
ਹੂੰ।
ਹਾਂਜੀ।
ਲੱਗਦਾ ਕੋਈ ਫਰਕ ਪਏਗਾ? ਕਹਿੰਦੇ ਤਿਣਕੇ ਦਾ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਹੁੰਦਾ ਵੀ ਜਿੱਥੇ ਪਹਿਲਾਂ ਕੋਈ ਇੱਥੇ ਪਹੁੰਚਿਆ ਵੀ ਨਹੀਂ ਤੇ।
ਫਰਕ ਦੇਖੋ ਭਾਜੀ, ਪਹਿਲਾਂ ਮੈਨੂੰ ਇਹ ਦੱਸੋ, ਚਲੋ ਬਾਬਾ ਜੀ ਨੇ ਜੋ ਉਹਦੇ ਕੋਲ ਸਰਿਆ ਅਸੀਂ ਧੰਨਵਾਦ ਕਰਕੇ ਲੈ ਲਿਆ, ਪਰ 10,000 ਨਾਲ ਘਰ ਥੋੜ੍ਹੀ ਬਣ ਸਕਦਾ।
ਹੂੰ।
10,000 ਨਾਲ ਘਰ ਨਹੀਂ ਬਣਦਾ। ਚਲੋ ਉਹਦੀ ਮਾਲਕ ਦੀ ਕਿਰਪਾ ਜੋ ਸਾਨੂੰ ਦੇ ਕੇ ਗਿਆ, ਅਸੀਂ ਖੁਸ਼ ਹੋ ਕੇ ਲੈ ਲਿਆ।
ਮਾਤਾ ਜੀ, ਕੀ ਕਹਿ ਰਹੇ ਹੋ ਤੁਸੀਂ?
ਹਾਂਜੀ, ਬਹੁਤ ਮੁਸ਼ਕਲ ਹੈ ਜੀ।
ਬੜੀ ਮੁਸ਼ਕਲ ਹੋ ਗਈ।
ਬੜੀ ਮੁਸ਼ਕਲ, ਘਰ ਵਾਲਾ ਮੇਰਾ ਮਰ ਗਿਆ। ਇਹ ਘਰ ਦੇ ਥੱਲੇ ਜੇ ਆ ਜਾਓ ਮਰਾ, ਨਿੱਕੇ ਨਿੱਕੇ ਬੱਚੇ ਆ, ਦਿਹਾੜੀਦਾਰ ਆ ਮੇਰਾ ਮੁੰਡਾ ਜਿਹਦੇ ਵਿੱਚ ਮੈਂ ਰਹਿੰਦੀ। ਬਹੁਤ ਮੁਸ਼ਕਿਲ ਦੇ ਘਰ ਸੌਣੇ ਦਾ, ਨੁੱਕਣਾ ਟੁਕੜਾ ਬੜੀ ਮੁਸ਼ਕਲ ਹੁੰਦੀ ਹੈ। ਜੇ ਸਾਡੇ ਕੋਲ ਹਿੰਮਤ ਪੈਂਦੀ ਤੇ ਇੰਨੇ ਚਿਰ ਤੇ ਅਸੀਂ ਪਾਉਂਦੇ ਨਹੀਂ। ਬੜੀ ਮੁਸ਼ਕਲ। ਤੁਹਾਡਾ ਧੰਨਵਾਦ ਆ, ਪ੍ਰਭੂ ਦਾ ਧੰਨਵਾਦ ਆ।
ਮਾਤਾ, ਕਿੰਨੇ ਸਮੇਂ ਤੋਂ ਇਸ ਮਕਾਨ ਦੇ ਵਿੱਚ ਰਹਿੰਦੇ ਹੋ? ਕਾਫੀ ਰੀਝਾਂ ਨਾਲ ਬਣਾਇਆ ਹੋਣਾ ਮਕਾਨ ਜਦੋਂ।
ਚੀਜ਼ਾਂ ਨਾਲ ਬਣਾਇਆ।
ਇਸੇ ਮਕਾਨ 'ਚ ਵਿਆਹ ਕੇ ਆਏ ਸੀ ਤੁਸੀਂ?
ਇਸੇ ਇਹਦੇ ਵਿੱਚ ਹੀ ਆਈ ਮੈਂ ਵਿਆਹੀ ਤੇ। ਲੋਕਾਂ ਨੇ ਇਹਦੇ ਨਹੀਂ ਸੁਣਿਆ, ਆਪਣਾ ਮਨ ਕਰਦਾ ਸੋਹਣਾ ਕਿ।
ਹੁਣ ਉਹ ਚਾਵਾਂ ਨਾਲ ਬਣਾਇਆ ਮਕਾਨ ਜਿਹੜਾ ਇਦਾਂ ਢਹਿ ਢੇਰੀ ਹੋ ਜਾਂਦਾ।
ਤੇਰਾ ਢਹਿ ਢੇਰੀ ਹੋ ਗਿਆ। ਇਹ ਬਹਿ ਗਈ ਦੀਆਂ, ਇੱਥੇ ਬੱਚੇ ਨਹੀਂ ਵੜਨ ਦਿੰਦੇ ਕੰਧਾਂ ਠਾਹ ਨੂੰ ਘੇਰੀ ਦੀਆਂ ਲਮਕੀ ਦੀਆਂ।
ਡਰ ਲੱਗਦਾ ਘਰ?
ਡਰ ਲੱਗਦਾ, ਬਹੁਤ ਮੁਸ਼ਕਲ ਲੜ
ਹਾਂਜੀ, ਦੇਖੋ ਕੰਧਾਂ ਸਾਰੀਆਂ ਫਟ ਚੁੱਕੀ ਦੀਆਂ
ਹੂੰ।
ਸਾਰੀ ਕੰਧਾਂ ਤੇ ਬਹੁਤ ਮੁਸ਼ਕਲ ਆ।
ਨਿਕਲਿਆ।
ਤੁਹਾਡਾ ਧੰਨਵਾਦ ਆ ਪ੍ਰਭੂ ਦਾ, ਜੇ ਤੁਸੀਂ ਇੱਕ ਕਮਰਾ ਵੀ ਬਣਾ ਦਵੋ ਨਾ, ਤੁਹਾਡਾ ਧੰਨਵਾਦ ਆ ਬਹੁਤ।
ਹੂੰ। ਬਿਲਕੁਲ।
ਪ੍ਰਭੂ ਦਾ ਧੰਨਵਾਦ ਆ ਜੋ ਭਾਈ ਨੇ ਦਿੱਤਾ।
ਮਾਤਾ, ਪਿੰਡ ਦੱਸ ਦਿਓ ਇੱਕ ਵਾਰੀ ਫਿਰ ਤੋਂ ਕਿਹੜਾ?
ਲੱਖ ਲੱਖ। ਹਾਂਜੀ, ਸ਼ੁਕਰ ਜੀ।
ਤੇ ਜੇਕਰ ਕਿਸੇ ਨੇ ਤੁਹਾਡੀ ਮਦਦ ਕਰਨ ਆਉਣੀ ਹੋਵੇ ਜਾਂ ਕਿਸੇ ਨੇ ਕਰਨੀ ਹੋਵੇ ਤਾਂ ਕਿਹੜੇ ਨੰਬਰਾਂ ਤੇ ਸੰਪਰਕ ਕਰ
ਨੰਬਰ ਮੈਂ, ਤੁਸੀਂ ਮੇਰੇ ਨੰਬਰ ਲੈ ਲਓ।
ਹੂੰ, ਦੱਸ ਦਿਓ ਵੀ ਜਿਹੜਾ ਵੀ ਨੰਬਰ ਹੈ।
ਨੰਬਰ ਜਾਂ ਮੰਮੀ ਨਿਸ਼ਾ ਨੂੰ ਆਵਾਜ਼ ਮਾਰ ਕੇ ਲਿਆ ਨੰਬਰ ਤੇ। ਨੰਬਰ ਦੇ ਦਿੰਦੇ।
ਤੇ ਹੁਣ ਕਿਵੇਂ ਫਿਰ ਇਹ ਸਾਰਾ ਬਣਾਉਣਾ ਦੁਬਾਰਾ?
ਭਾਜੀ, ਪਰ ਚਲੋ ਸਾਨੂੰ ਸਾਰੇ ਨਹੀਂ ਤੇ ਕਿ ਦੋ ਹੀ ਕਮਰੇ ਪਿਛਲੇ ਬਣਾ ਦੇਣ ਸਾਨੂੰ, ਤੇ ਆਹ ਗਾੜੀਆਂ ਹੀ ਢਾਹ ਢੂਹ ਕੇ ਚੱਲ ਵਿਹੜਾ ਬਣਾ ਲਾਂਗੇ, ਤੇ ਫਿਰ ਰਹਿਣ ਦੀ ਤੇ ਹੋਈ ਜਾਏਗੀ ਨਾ ਸੰਭਾਵਨਾ ਮਾੜੀ ਜਿਹੀ।
ਤਾਂ ਇਹ ਹਾਲਾਤ ਨੇ ਇਸ ਸਮੇਂ ਜਿੱਥੇ ਲੈਂਟਰ ਜਿਹੜਾ ਬਹਿ ਗਿਆ ਸੀਗਾ ਤੇ ਇਹ ਦਰਾਰਾਂ ਕਿਸ ਤਰੀਕੇ ਨਾਲ, ਇਹ ਰਹਿਣ ਜੋਗਾ ਤਾਂ ਨਹੀਂ ਰਿਹਾ।
ਹਾਂਜੀ, ਜਾ ਨਿਸ਼ਾ ਨੂੰ ਆਵਾਜ਼ ਮਾਰ ਨੰਬਰ ਤੇ। ਰਹਿਣ ਜੋਗਾ ਤਾਂ ਨਹੀਂ ਹੈ ਭਾਜੀ। ਹੁਣ ਇਹ ਕਿ ਪਿੱਛੇ ਸਰ ਰਹਿ ਸਕਦੇ ਕਮਰੇ, ਉਹ ਵੀ ਪਾ ਦੇਣ ਤੇ।
ਹੂੰ।
ਪਿਛਲੇ ਕਮਰੇ ਵੀ ਇਸ ਤਰ੍ਹਾਂ ਦੇ ਸਾਰੇ ਉਹ ਡਿੱਗ ਚੁੱਕੇ ਨੇ, ਉਹ ਵੀ ਕੰਧਾਂ ਤੇ ਸਾਰੀਆਂ ਚਰੇਪੜੀਆਂ, ਸਾਰੀਆਂ ਕੰਧਾਂ ਦਰੇੜਾਂ ਆ ਚੁੱਕੀਆਂ ਨੇ। ਇਹਦੇ ਵਿੱਚ ਤਾਂ ਬਹੁਤ ਮੁਸ਼ਕਲ ਹੋ ਗਈ ਹੈ ਸਾਨੂੰ, ਤੇ ਰਾਤ ਡਰ ਆਉਂਦਾ ਹੈ, ਬੱਚੇ ਲੈ ਕੇ ਉੱਧਰ ਬੈਠੇ ਦੇ ਸੀ।
ਹੂੰ।
ਤੇ ਉਹ ਤੁਹਾਨੂੰ ਦੇਖਿਆ ਸੀ ਤੇ ਫਿਰ ਅਸੀਂ ਵੀ ਮੈਂ ਵੇਖਿਆ ਤੇ ਮੈਂ ਕਿਹਾ ਚੱਲ ਭਾਜੀ ਉਹਨਾਂ ਨੂੰ ਬੁਲਾ ਕੇ ਲਿਆਉਂਦੀ ਹਾਂ ਸਰ।
ਹੂੰ। ਠੀਕ ਠੀਕ।
ਹਾਂਜੀ।